ਪੰਜਾਬ ਸਰਕਾਰ ਮੁਰਦਾਬਾਦ। ਵਰਕਰਾਂ ਤੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਮਾਣ ਭੱਤਾ ਵਰਕਰਾਂ ਤੇ ਘੱਟੋ ਘੱਟ ਉਜਰਤਾਂ ਲਾਗੂ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਸਾਰੇ ਵਿਭਾਗਾਂ ਦੇ ਕੱਚੇ ਮੁਲਾਜ਼ਮ ਪੱਕੇ ਕਰੋ। ਆਊਟਸੋਰਸ ਪ੍ਰਣਾਲੀ ਨੂੰ ਦਫਾ ਕਰੋ। ਆਊਟਸੋਰਸ ਪ੍ਰਣਾਲੀ ਨੂੰ ਦਫਾ ਕਰੋ। ਠੇਕਾ ਸਕੀਮਾਂ ਰੱਦ ਕਰੋ।
ਸਾਥੀਓ, ਪੈਨਸ਼ਨਰ ਤੇ ਮੁਲਾਜ਼ਮ ਭੈਣੋ ਤੇ ਭਰਾਓ, ਜੋ ਸਾਡਾ ਅੱਜ ਦਾ ਫੈਸਲਾ ਸੀ, ਸਾਡਾ ਫੈਸਲਾ ਕੋਈ ਇਹ ਨਹੀਂ ਸੀਗਾ ਵੀ ਅਸੀਂ ਕੋਈ ਮੀਟਿੰਗ ਲੈ ਕੇ ਆਣੀ ਦੀ ਵਿੱਤ ਮੰਤਰੀ ਜਾਂ ਹੋਰ ਦੀ ਕਿਸੇ ਦੀ। ਸਾਡਾ ਇਹ ਪੱਕਾ ਤੌਰ ਤੇ ਫੈਸਲਾ ਸੀ ਵੀ ਅਸੀਂ ਉਹਨਾਂ ਦੇ ਦਫ਼ਤਰ ਦਾ ਜਾ ਕੇ ਘਿਰਾਓ ਕਰਨਾ ਹੈ। ਤੇ ਨਾਲ ਸਾਡਾ ਇਹ ਵੀ ਫੈਸਲਾ ਸੀ ਵੀ ਅੱਜ ਜੇ ਪੁਲਿਸ ਸਾਨੂੰ ਕਿਤੇ ਰੋਕੂਗੀ, ਬੈਰੀਕੇਡ ਲਾਊਗੀ, ਤਾਂ ਅਸੀਂ ਪੁਲਿਸ ਦੇ ਤਸੀਹੇ ਜਿਹੜੇ ਲੈਣ ਵਾਸਤੇ ਤਿਆਰ ਸੀਗੇ, ਉਹਨਾਂ ਦਾ ਜ਼ਬਰ ਝੱਲਣ ਵਾਸਤੇ ਤਿਆਰ ਸੀ। ਅਸੀਂ ਬੈਰੀਕੇਡ ਤੋੜਨੇ ਸੀਗੇ, ਸਾਡਾ ਇਹ ਫੈਸਲਾ ਸੀ।
ਮੁਲਾਜ਼ਮ ਏਕਤਾ ਜਿੰਦਾਬਾਦ!
ਮੈਂ ਸਮਝਦਾ ਬਈ ਪੁਲਿਸ ਪ੍ਰਸ਼ਾਸਨ ਦੀ ਤੇ ਸਿਵਲ ਪ੍ਰਸ਼ਾਸਨ ਦੀ ਸਮਝਦਾਰੀ ਚੰਗੀ ਹੈ ਦੋਨਾਂ ਨੇ, ਕਿਉਂਕਿ ਉਹਨਾਂ ਦੇ ਹਿੱਤ ਵੀ ਸਾਡੇ ਹਿੱਤਾਂ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਨੇ ਰਸਤੇ ਨਹੀਂ ਰੋਕਾਂ ਲਾਈਆਂ। ਅਸੀਂ ਜੋ ਸਾਡਾ ਟੀਚਾ ਸੀ, ਅਸੀਂ ਉੱਥੇ ਪਹੁੰਚੇ ਹਾਂ। ਅਗਲਾ ਐਲਾਨ ਅਸੀਂ ਪਹਿਲਾਂ ਕਰਕੇ ਆ ਗਏ ਨੇ ਤੇ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਹੈ, ਮਾੜੇ ਲਾਗੇ ਆ ਜਾਣ ਜਰਾ। ਤਹਿਸੀਲਦਾਰ ਸਾਹਿਬ ਆਏ ਆ। ਇੱਕ ਮਿੰਟ, ਆ ਛੱਡੋ ਤੇ ਆ ਕੱਢ, ਆ ਛੱਡੀ ਮਾੜੀ ਜਰਾ। ਇੱਧਰ ਆਓ ਬੜੇ। ਤਹਿਸੀਲਦਾਰ ਸਾਹਿਬ, ਸਾਡਾ ਸੁਨੇਹਾ ਅਸੀਂ ਤੁਹਾਡੇ ਰਾਹੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਦੇਣਾ ਚਾਹੁੰਦੇ ਹਾਂ। ਤੁਸੀਂ ਇਹ ਉਹਨਾਂ ਨੂੰ ਦੱਸ ਦਿਓ ਬਈ ਇਹ ਬਈ ਪੰਜਾਬ ਦੇ 7.5 ਲੱਖ ਮੁਲਾਜ਼ਮ ਤੇ ਪੈਨਸ਼ਨਰਾਂ ਦੇ ਪ੍ਰਤੀਨਿਧ ਕਰਦਾ ਸਾਂਝਾ ਫਰੰਟ ਜਿਹੜਾ ਹੈ, ਅੱਜ ਮੁੱਖ ਮੰਤਰੀ ਦੀ ਦਫ਼ਤਰ ਆ ਕੇ ਉਹਨਾਂ ਨੂੰ ਕਹਿਣ ਵਾਸਤੇ ਆਇਆ ਸੀ, ਉਹਨਾਂ ਨੂੰ ਵੰਗਾਰਨ ਵਾਸਤੇ ਆਇਆ ਸੀ ਵੀ ਤੁਸੀਂ ਪਿਛਲੇ 5 ਸਾਲ ਤੋਂ ਮੁਲਾਜ਼ਮਾਂ ਤੇ ਪੈਨਸ਼ਨਰਾਂ ਨਾਲ, ਮਾਣ ਭੱਤੇ ਵਾਲਿਆਂ ਨਾਲ ਲਗਾਤਾਰ ਧੱਕਾ ਕਰ ਰਹੇ ਹੋ, ਤੁਸੀਂ ਅਨਿਆਏ ਕਰ ਰਹੇ ਹੋ। ਪੈਨਸ਼ਨ 80-80 ਸਾਲ ਦੇ ਜਿਹੜੇ ਇਸ ਮੁਜ਼ਾਹਰੇ ਵਿੱਚ ਆਏ ਨੇ, ਉਹਨਾਂ ਦਾ ਪੇ ਕਮਿਸ਼ਨ ਦੀ ਰਿਕਮੈਂਡੇਸ਼ਨ ਦੇ ਬਾਵਜੂਦ 2.59 ਲਾਗੂ ਨਹੀਂ ਕੀਤਾ ਜਾ ਰਿਹਾ। ਪੇ ਕਮਿਸ਼ਨ ਦੇ ਬਕਾਏ ਨਹੀਂ ਦਿੱਤੇ ਜਾ ਰਹੇ। ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਲੀ ਪਾਲਿਸੀ ਅੱਜ ਤੱਕ ਦੇ ਇਤਿਹਾਸ ਤੋਂ ਸਾਰਿਆਂ ਨਾਲੋਂ ਮਾੜੀ ਪਾਲਿਸੀ ਹੈ। ਕੇਂਦਰ ਦੇ ਸਕੇਲ ਜਬਰੀ ਥੋਪੇ ਜਾ ਰਹੇ ਨੇ। 16% ਮਹਿੰਗਾਈ ਭੱਤਾ ਸਾਨੂੰ ਘੱਟ ਮਿਲ ਰਿਹਾ ਹੈ ਤੇ ਪ੍ਰੋਬੇਸ਼ਨਲ ਪੀਰੀਅਡ ਦੇ 3 ਸਾਲ ਦਾ ਲਾ ਕੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਮਾਣ ਭੱਤਾ ਮੁਲਾਜ਼ਮ ਮਿਡ ਡੇ ਮੀਲ ਹੋਵੇ, ਆਸ਼ਾ ਹੋਵੇ, ਇਹਨਾਂ ਨੂੰ ਨਿਗੂਣੇ ਜਿਹੇ ਭੱਤੇ ਦੇ ਕੇ ਇਹਨਾਂ ਦੇ ਰੁਜ਼ਗਾਰ ਦੇ ਨਾਂ ਤੇ ਸ਼ੋਸ਼ਣ ਕੀਤਾ ਜਾ ਰਿਹਾ ਹੈ। ਉਲਟਾ ਸੈਂਟਰ ਸਕੇਲ ਥੋਪੇ ਹੋਏ ਨੇ ਤੇ 200 ਰੁਪਇਆ ਜਜ਼ੀਆ ਟੈਕਸ ਸਾਥੋਂ ਜਬਰੀ ਵਸੂਲਿਆ ਜਾ ਰਿਹਾ ਹੈ। ਇਹ ਸਾਡਾ ਉਹਨਾਂ ਨੂੰ ਸੁਨੇਹਾ ਦੇ ਦਿਓ ਵੀ ਆਉਣ ਵਾਲਾ ਸੁਪਨਾ ਭੁੱਲ ਜਾਣ, ਲੋਕਾਂ ਨੇ ਇਹਨਾਂ ਨੂੰ ਰੋਲਣਾ, ਸੜਕਾਂ ਦੇ ਉੱਤੇ ਰੋਲਣਾ ਹੈ। ਤੇ ਨਾਲ ਹੀ ਅਸੀਂ ਅਗਲਾ ਪ੍ਰੋਗਰਾਮ ਉਲੀਕ ਦਿੱਤਾ ਹੈ।
ਉਹਨਾਂ ਨੂੰ ਦੱਸ ਦਿਓ ਵੀ ਤੁਹਾਡਾ ਪੰਜਾਬ 'ਚ ਕੋਈ ਮੰਤਰੀ ਇੱਦਾਂ ਦਾ ਨਹੀਂ ਹੋਊਗਾ ਜਿਹਦੀ ਕੋਠੀ ਦਾ ਘਿਰਾਓ ਅਗਲੇ ਦਸੰਬਰ ਮਹੀਨੇ 'ਚ ਨਹੀਂ ਕਰਾਂਗੇ। ਸਾਰਿਆਂ ਦੀ ਕੋਠੀਆਂ ਦੇ ਮੋਹਰੇ ਜਾ ਕੇ, ਆਲੀਸ਼ਾਨ ਬੰਗਲਿਆਂ ਦੇ ਮੋਹਰੇ ਜਾ ਕੇ ਪਿੱਟ ਸਿਆਪਾ ਕਰਾਂਗੇ। ਸਾਡਾ ਸੁਨੇਹਾ ਦੇ ਦਿਓ।
ਕਰੋ ਸਿਆਪਾ, ਹਾਏ ਹਾਏ। ਕਰੋ ਸਿਆਪਾ, ਹਾਏ ਹਾਏ। ਰੱਜ ਕੇ ਪਿੱਟੋ, ਹਾਏ ਹਾਏ।
ਅਗਲਾ ਸੁਨੇਹਾ ਸਾਡਾ ਇਹ ਵੀ ਦੇ ਦਿਓ, ਹੁਣ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਇੱਕ ਅੱਧੀ ਰੈਲੀ ਕਰਨ ਵਾਸਤੇ, ਇੱਕ ਦਿਨ ਦੀ ਰੈਲੀ ਕਰਨ ਵਾਸਤੇ ਨਹੀਂ ਆਣਗੇ। ਕਿਸਾਨੀ ਘੋਲਾਂ ਤੋਂ ਸੇਧ ਲਈ ਹੈ, ਹੁਣ ਅਣਮਿੱਥੇ ਸਮੇਂ ਦੇ ਧਰਨੇ ਇਹਨਾਂ ਦੇ ਘਰਾਂ ਦੇ ਮੂਹਰੇ ਚੱਲਣਗੇ ਤੇ ਕੇਂਦਰ ਬਣਾ ਕੇ ਲਾਵਾਂਗੇ, ਮੁੱਖ ਮੰਤਰੀ ਨੂੰ ਕੇਂਦਰ ਬਣਾਵਾਂਗੇ ਤੇ ਉਹਦੇ ਅੱਗੇ ਲਾਵਾਂਗੇ ਲਗਾਤਾਰ ਧਰਨੇ। ਇਹ ਸਾਡਾ ਸੁਨੇਹਾ ਦੇ ਦਿਓ। ਇਹ ਕਹਿ ਰਹੇ ਸੀ ਤਹਿਸੀਲਦਾਰ ਸਾਹਿਬ ਵੀ ਇੱਕ ਚਿੱਠੀ ਆ ਰਹੀ ਹੈ ਮੀਟਿੰਗ ਦੀ, ਉਹ ਮੀਟਿੰਗ ਦੀ ਚਿੱਠੀ ਆ ਰਹੀ ਹੈ ਵਿੱਤ ਮੰਤਰੀ ਨਾਲ, ਜਿਹਦੇ ਨਾਲ ਅਸੀਂ 12-13 ਮੀਟਿੰਗਾਂ ਕਰ ਲਈਆਂ ਹੈ ਤੇ ਚਾਰ ਵਾਰ ਮੀਟਿੰਗ ਦੇਣ ਤੋਂ ਮੁੱਖ ਮੰਤਰੀ ਮੀਟਿੰਗਾਂ ਦੇ ਕੇ ਭੱਜਿਆ ਹੈ ਤੇ ਜਿਹੜਾ ਭੱਜਿਆ ਉਹਨੂੰ ਭਾਜੀ ਅਸੀਂ ਪਾਤੀ ਹੈ ਤੇ ਲਗਾਤਾਰ ਹੁਣ ਪਾਣੀ ਹੈ। ਤੇ ਜਿਹੜੀ ਤੁਸੀਂ ਮੀਟਿੰਗ ਦੀ ਸਾਨੂੰ ਚਿੱਠੀ ਦੇ ਰਹੇ ਹੋ, ਉਹਦੇ ਤੇ ਸਾਂਝਾ ਫਰੰਟ ਵਿਚਾਰ ਲਊਂਗਾ ਬਾਅਦ ਚ ਵੀ ਮੀਟਿੰਗ 'ਚ ਜਾਣਾ ਨਹੀਂ ਜਾਣਾ, ਕੀ ਕਰਨਾ ਹੈ, ਇਹ ਸਾਂਝਾ ਫਰੰਟ ਬਾਅਦ ਚ ਵਿਚਾਰ ਲਊਂਗਾ। ਸਾਡੀ ਮੁੱਖ ਮੰਗ ਜਿਹੜੀ ਹੈ, ਮੁੱਖ ਮੰਤਰੀ ਸਾਡੇ ਨਾਲ ਬੈਠੇ, ਅੱਖ 'ਚ ਅੱਖ ਪਾ ਕੇ ਗੱਲ ਕਰੇ ਸਾਡੇ ਲੋਕਾਂ ਨਾਲ, ਤਾਂ ਅਸੀਂ ਮੀਟਿੰਗ ਕਰਾਂਗੇ ਉਹਦੇ ਨਾਲ, ਫਿਰ ਦੱਸਾਂਗੇ ਸੱਚਾ ਕੌਣ ਤੇ ਝੂਠਾ ਕੌਣ ਹੈ। ਇਸ ਕਰਕੇ ਤਹਿਸੀਲਦਾਰ ਸਾਹਿਬ, ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਮੰਗ ਪੱਤਰ ਲੈ ਰਹੇ ਹੋ, ਤੁਸੀਂ ਆਪਣੇ ਵੱਲੋਂ ਕੁਝ ਕਹਿਣਾ ਚਾਹੁੰਦੇ ਹੋ, ਤੁਸੀਂ ਵੀ ਕਹੋ ਜੀ।
ਹਾਂਜੀ, ਹਾਂਜੀ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਵੱਲੋਂ ਜੋ ਅੱਜ ਧੂਰੀ ਮਕਾਮ ਤੇ ਮੰਗ ਪੱਤਰ ਦਿੱਤਾ ਗਿਆ ਹੈ, ਉਹ ਮਾਣਯੋਗ ਡੀ ਸਾਹਿਬ ਦੇ ਰਾਹੀਂ ਅਸੀਂ ਪੰਜਾਬ ਸਰਕਾਰ ਤੱਕ ਪਹੁੰਚਦਾ ਕਰ ਦੇਵਾਂਗੇ। ਧੰਨਵਾਦ। ਮੀਟਿੰਗ ਸੰਬੰਧੀ ਸਾਡੇ ਐਸਡੀਐਮ ਸਾਹਿਬ ਦੇ ਵੱਲੋਂ ਗੱਲ ਕਰਕੇ ਉੱਪਰ ਤੁਹਾਨੂੰ ਜਿਹੜੀ ਮੀਟਿੰਗ ਦਵਾਈ ਜਾ ਰਹੀ ਹੈ, ਉਹਦਾ ਤੁਹਾਨੂੰ ਲੈਟਰ ਅਸੀਂ ਤੁਹਾਨੂੰ ਦੇ ਦਾਂਗੇ।
ਦੇਖੋ ਫਿਰ ਮੀਟਿੰਗਾਂ ਪਹਿਲਾਂ ਬਹੁਤ ਵਾਰੀ ਹੋਈਆਂ ਨੇ।
ਪੰਜਾਬ ਸਰਕਾਰ ਮੁਰਦਾਬਾਦ।
ਚਲੋ, ਸਾਰੇ ਭੈਣਾਂ ਭਰਾਵਾਂ ਦਾ, ਮੁਲਾਜ਼ਮਾਂ ਦੇ, ਪੈਨਸ਼ਨਰਾਂ ਦਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਜਿਹੜੇ ਤੁਸੀਂ ਸਾਰੇ ਚੱਲ ਕੇ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ।